ਨਹੀਂ ਕੋਈ ਇਨਸਾਫ ਇੱਥੇ, ਕੀ ਕਰਾਂ?
ਭਾਈ, ਕੀ ਆ?
ਕੀ ਦੱਸਾਂ ਵੀਰ, ਆ ਪੰਦਰਾਂ ਪ੍ਰੋ ਮੈਕਸ ਮੈਂ ਨਵਾਂ ਹੀ ਲਿਆ ਸੀ, ਫੋਨ ਖੋ ਕੇ ਭੱਜ ਗਏ ਮੇਰੇ ਕੋਲੋਂ ਚੋਰ ਤੇ ਆ ਕੱਲਾ ਕਵਰ ਹੀ ਛੱਡ ਗਿਆ। ਤੇ ਜਦੋਂ ਮੈਂ ਫੋਨ ਵਾਲੇ ਕੋਲ ਗਿਆ, ਕਹਿੰਦੇ ਵੀ ਇੱਥੇ ਨਹੀਂ ਕੋਈ ਸੁਣਵਾਈ ਹੈਗੀ, ਜਿਹੜਾ ਮਰਜ਼ੀ ਕੋਈ ਚੀਜ਼ ਖੋ ਕੇ ਲੈ ਜਾਂਦਾ, ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਤੇ ਹਾਂ ਕਿਹੜਾ ਈ?
ਇਹ ਚੌਦਾਂ ਵੀਰ।
ਇਹ ਤਾਂ ਪੁਲਿਸ ਕੋ ਗਿਆ ਹਾਂ?
ਗਿਆ ਯਾਰ, ਕੋਈ ਸੁਣਵਾਈ ਨਹੀਂ ਹੁੰਦੀ ਯਾਰ ਇੱਥੇ।
ਆ ਚੌਦਾਂ ਹੈ ਨਾ?
ਆਹੋ, ਆ ਚੌਦਾਂ ਵਾ ਤੇ ਕਵਰ ਹੀ ਕੱਲਾ ਛੱਡ ਗਿਆ ਯਾਰ। ਮੈਨੂੰ ਕਵਰ ਵਾਲਾ ਵੇਖ ਵੇਖ ਕੇ ਹੋਰ ਤਰ੍ਹਾਂ ਹੁੰਦਾ ਯਾਰ, ਇਹ ਥੋੜੇ ਦਿਨ ਪਹਿਲਾਂ ਲਿਆ ਸੀ ਯਾਰ।
ਤੇ ਆ ਆ ਆ ਚੌਦਾਂ ਹਨਾ?
ਆ ਵੀਰ ਚੌਦਾਂ ਯਾਰ।
ਤੇ ਹਾਂ, ਇਹਦੇ ਨਾਲ ਤਾਂ ਮੇਰੇ ਕੋ ਵੀ ਹੈਗਾ ਸੀ। ਮੈਂ ਤੈਨੂੰ ਇੱਕ ਦੱਸਾਂ ਗੱਲ, ਗਾਣਾ ਕਿਸੇ ਨਾਲ ਗੱਲ ਕਰੀ।
ਹਾਂ।
ਇੱਕ ਸਾਡੇ ਪਿੰਡ ਬਾਬਾ ਹੁੰਦਾ ਸੀ, ਗਵਾਚੀ ਚੀਜ਼ ਲੱਭਾ ਦਿੰਦਾ ਸੀ।
ਹਾਂ। ਉਹ ਕਿਦਾਂ?
ਅੱਖਾਂ ਬੰਦ ਕਰਕੇ ਪੰਜ ਵਾਰੀ ਬੋਲਣਾ ਹੈ, ਹੁਰਲੂ ਬੁਰਲੂ ਦੇ ਦੇ ਮੇਰਾ ਫੋਨ ਝੁਰਲੂ।
ਹੁਰਲੂ ਬੁਰਲੂ ਦੇ ਦੇ ਮੇਰਾ ਫੋਨ ਝੁਰਲੂ, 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 ਹੁਰਲੂ ਬੁਰਲੂ ਦੇ ਦੇ ਮੇਰਾ ਫੋਨ ਝੁਰਲੂ। ਓਏ, ਕਿੱਧਰ ਗਿਆ? ਕਿੱਧਰ ਗਿਆ? ਮੇਰਾ ਵੀ ਫੋਨ ਲੈ ਗਿਆ।